ਬਾਈ ਜੀ, ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਤੁਹਾਡੇ ਵਾਸਤੇ ਫਿਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਚਰਨਾਂ ਦੇ ਵਿੱਚ। ਤੇ ਵੀ ਜੀ ਲੇਟ ਹੋ ਗਏ, ਸੱਤ ਅੱਠ ਦਿਨ ਸਾਤੋਂ ਵੀਡੀਓ ਨਹੀਂ ਪਈ, ਮਾਫੀ ਚਾਹੁੰਦੇ ਇਸ ਗੱਲ ਤੇ। ਤੇ ਰੁਝੇਵੇਂ ਬਾਈ ਐਂ ਹੁੰਦੇ, ਘਰ ਦੇ ਰੁਝੇਵੇਂ ਕਰਕੇ ਸਾਥੋਂ ਵੀਡੀਓ ਨਹੀਂ ਪਈ, ਮਾਫੀ ਚਾਹੁੰਦੇ ਆ। ਸੱਤ ਅੱਠ ਦਿਨ ਹੋ ਗਏ। ਅੱਜ ਤੁਹਾਡੇ ਵਾਸਤੇ ਉਹੀ ਬਾਈ ਜੀ ਬਹੁਤ ਵਧੀਆ ਵੀਡੀਓ ਲੈ ਕੇ ਆਏ ਆ। ਇੱਕ ਤਾਂ ਆਪਾਂ ਇਹਦੇ ਵਿੱਚ ਦੁਪੱਟੇ ਦਿਖਾਵਾਂਗੇ। ਦੁਪੱਟਿਆਂ ਦੇ ਰੇਟ ਸੁਣ ਕੇ ਬਾਈ ਜੀ ਤੁਸੀਂ ਜਮਾਂ ਚੌਂਕ ਜਾਓਗੇ ਬਾਈ ਜੀ। ਇਹੋ ਜਿਹਾ ਰੇਟ ਤੇ ਇਹੋ ਜਿਹੀ ਕੁਆਲਿਟੀ, ਇੱਕ ਨੰਬਰ ਕੁਆਲਿਟੀ ਦਿਖਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਬਾਈ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਜਰੂਰ ਸੁਣਿਆ ਕਰੋ, ਦੇਖਿਆ ਕਰੋ। ਕੱਪੜੇ ਦੀ ਕੁਆਲਿਟੀ, ਕੱਪੜੇ ਦਾ ਰੇਟ, ਕੱਪੜੇ ਦੀ ਲੰਬਾਈ, ਚੌੜਾਈ, ਸਭ ਚੀਜ਼ ਦੇਖਿਆ ਕਰੋ ਬਾਈ ਜੀ, ਗੌਰ ਨਾਲ ਸੁਣਿਆ ਕਰੋ ਤਾਂ ਕਿ ਤੁਹਾਡੇ ਵੀ ਦਿਮਾਗ 'ਚ ਪੈ ਜੇ ਵੀ ਇਹ ਚੀਜ਼ ਕੀ ਹੈ ਤੇ ਕੀ ਗੱਲਬਾਤ ਹੈ। ਤੇ ਬਾਈ ਜੀ ਆਪਾਂ ਆਪਣੀ ਲੋਕੇਸ਼ਨ ਦੱਸ ਦਈਏ। ਜਿਹੜੀ ਆਪਣੀ ਲੋਕੇਸ਼ਨ ਹੈ ਬਾਈ ਜੀ, ਇਹ Manjinder cloth house, ਪਿੰਡ maiser khana, ਜ਼ਿਲ੍ਹਾ Bathinda ਹੈ ਵੀਰ ਜੀ ਆਪਣਾ। ਤੇ ਜਿਹੜਾ ਪਿੰਡ ਹੈ maiser khana, ਇਹ ਵੀਰ ਜੀ ਮੌੜ ਮੰਡੀ ਦੇ ਕੋਲੇ ਰਹਿ ਗਿਆ ਜੀ, ਮੌੜ ਮੰਡੀ ਦੇ ਕੋਲੇ ਹੈ ਪਿੰਡ maiser khana. ਬਾਈ ਜੀ ਸਾਨੂੰ ਦੂਰੋਂ ਖੰਨੇ ਵਗੈਰਾ ਤੋਂ ਫੋਨ ਆਉਂਦਾ, ਲੁਧਿਆਣੇ ਵਗੈਰਾ ਤੋਂ ਫੋਨ ਆਉਂਦਾ, ਉਹ ਖੰਨੇ ਹੀ ਸਮਝ ਜਾਂਦੇ ਆ ਬਾਈ ਵੀ ਪਿੰਡ ਖੰਨਾ। ਬਾਈ ਜੀ maiser khana ਹੈ ਜਿੱਥੇ ਮਾਤਾ ਦਾ ਮੇਲਾ ਲੱਗਦਾ, ਬਹੁਤ ਇਤਿਹਾਸੀ ਪਿੰਡ ਹੈ, ਵੱਡਾ ਪਿੰਡ ਹੈ, ਵੱਡੀ ਰੋਡ ਤੇ, ਜ਼ਿਲ੍ਹਾ Bathinda ਵੀਰ ਜੀ ਆਪਣਾ। ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ Manjinder cloth house ਦਾ ਸ਼ੋਰੂਮ ਆ ਬਾਈ ਜੀ। ਬਹੁਤ ਹੀ ਵੱਡੀ ਕੁਆਂਟੀਟੀ 'ਚ ਆਪਾਂ ਮਾਲ ਰੱਖਦੇ ਹਾਂ, ਹੋਲਸੇਲ ਦਾ ਕੰਮ ਕਰਦੇ ਹਾਂ ਬਾਈ ਜੀ ਆਪਾਂ। ਦੁਕਾਨਦਾਰਾਂ ਵਾਸਤੇ ਬਾਈ ਜੀ ਖਾਸ ਰਿਆਇਤਾਂ, ਤੋਹਫੇ ਆ ਬਾਈ ਜੀ। ਇੱਕ ਵਾਰੀ ਜ਼ਰੂਰ ਸਾਨੂੰ ਫੋਨ ਚੱਲ ਰਿਹਾ ਸਕਰੀਨ ਤੇ, ਪੁੱਛਿਆ ਕਰੋ। ਆਓ ਬਾਈ ਜੀ ਆਪਾਂ ਸਟਾਰਟ ਪਹਿਲਾਂ ਚੁੰਨੀਆਂ ਤੋਂ ਕਰਦੇ ਹਾਂ। ਆਹ ਚੁੰਨੀ ਹੈ ਬਾਈ ਜੀ, ਦੇਖੋ ਤੁਹਾਨੂੰ ਚੁੰਨੀ ਐਡੀ ਵਧੀਆ ਦੁਪੱਟਾ ਹੈ ਬਾਈ ਜੀ, ਉੱਤੇ ਵਰਕ ਕੀਤਾ ਹੋਇਆ ਹੈ, ਐਡਾ ਸੋਹਣਾ ਦੁਪੱਟਾ ਬਾਈ ਜੀ। ਦੇਖੋ ਕੁਆਲਿਟੀ ਚੈੱਕ ਕਰੋ, ਰੇਟ ਚੈੱਕ ਕਰਿਆ ਕਰੋ ਬਾਈ ਜੀ, ਫੇਰ ਜਿੱਥੋਂ ਲੈਣਾ ਤੁਸੀਂ ਲੈ ਲਿਓ, ਕੋਈ ਗੱਲ ਨਹੀਂ। ਰੇਟ ਤੇ ਕੁਆਲਿਟੀ ਦਾ ਬਾਈ ਜੀ ਜ਼ਰੂਰ ਚੈੱਕ ਕਰਿਆ ਕਰੋ ਤੁਸੀਂ। ਇਹ ਢਾਈ ਮੀਟਰ ਦਾ ਦੁਪੱਟਾ ਹੈ ਬਾਈ ਜੀ ਤੇ ਪੂਰਾ ਵਧੀਆ ਕੁਆਲਿਟੀ ਦਾ ਦੁਪੱਟਾ ਹੈ, ਕਾਟਨ ਦਾ, ਬਹੁਤ ਸੋਹਣਾ। ਤੇ ਜਿਹੜਾ ਇਹਦੇ ਬਾਈ ਜੀ ਮੀਨਾਕਾਰੀ ਕੀਤੀ ਹੈ, ਦੇਖੋ ਕਿੰਨੀ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ, ਦੇਖੋ ਕੁਆਲਿਟੀ ਚੈੱਕ ਕਰੋ। ਪੂਰਾ ਖੁੱਲਾ ਡੁੱਲਾ ਦੁਪੱਟਾ ਬਾਈ ਜੀ, ਬਾਹਰ ਅੰਦਰ ਜਾਣ ਆਉਣ ਵਾਸਤੇ ਬਹੁਤ ਹੀ ਸੋਹਣਾ। ਤੇ ਇੱਕ ਬੁਟੀਕ ਦਾ ਦੁਪੱਟਾ ਬਾਈ ਜੀ, ਬੁਟੀਕਾਂ ਵਾਸਤੇ ਆਇਆ, ਦੇਖੋ ਕਿੱਡਾ ਸੋਹਣਾ ਕੜਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਕੀਤਾ ਹੋਇਆ ਬਾਈ ਜੀ। ਇਹ ਇਹ ਆਪਣੇ ਕੋਲੇ ਕਈ ਰੰਗ ਆ ਬਾਈ ਜੀ ਤੇ ਕਈ ਡਿਜ਼ਾਈਨ ਹੈ ਤੇ ਕਈ ਅੱਡੋ ਅੱਡੀ ਵੱਖ-ਵੱਖ ਕਢਾਈਆਂ। ਕੱਪੜੇ ਦੀ ਬਾਈ ਜੀ ਆਪਣੇ ਕੋਲੇ ਫੁੱਲ ਜ਼ਿੰਮੇਵਾਰੀ ਹੁੰਦੀ ਹੈ, ਉਹ ਚੀਜ਼ ਨਹੀਂ ਹੈਗੀ ਆਪਣੇ ਕੋਲੇ ਬਾਈ ਜੀ ਵੀ ਹਲਕਾ ਫੁਲਕਾ ਮਾਲ ਆ, ਉਹ ਕੰਮ ਨਹੀਂ ਕਰਦੇ ਆਪਾਂ ਜੀ। ਐਂ ਚੈੱਕ ਕਰੋ ਬਾਈ ਜੀ, ਬਹੁਤ ਹੀ ਹੌਲਾ ਫੁੱਲ ਵਰਗਾ ਦੁਪੱਟਾ ਹੈ ਤੇ ਇਹਦੇ ਤੇ ਜਿਹੜੀ ਕਢਾਈ ਕੀਤੀ ਹੈ ਬਹੁਤ ਸੋਹਣਾ ਆਰੀ ਵਰਕ ਦਾ ਵਧੀਆ ਕਢਾਈ ਦਾ ਕੰਮ ਕੀਤਾ ਹੋਇਆ ਹੈ ਬਾਈ ਜੀ। ਲੈਸ ਲੱਗੀ ਹੈ ਚਾਰ ਸਪਰੇ, ਇਹ ਇਹ ਤੇ ਲੈਸ ਲੱਗੀ ਹੋਈ ਹੈ, ਦੇਖੋ ਬਹੁਤ ਵਧੀਆ ਕੁਆਲਿਟੀ ਦਾ ਕੰਮ ਕੀਤਾ ਹੋਇਆ ਹੈ। ਇਹਦਾ ਰੇਟ ਬਾਈ ਜੀ ਕੁੱਲ ਡੇਢ ਸੌ ਰੁਪਿਆ ਰੇਟ ਹੈ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ, ਕੁੱਲ ਡੇਢ ਸੌ ਰੁਪਿਆ ਰੇਟ ਹੈ ਬਾਈ ਜੀ। ਜੇ ਤੁਸੀਂ ਆਪਾਂ ਆਮ ਕਢਵਾਈਏ ਬਾਈ ਜੀ, ਦੋ ਸੌ ਰੁਪਏ ਦਾ ਕਢਾਈ ਕਢਾਈ ਦਾ ਲੈਂਦਾ ਤੇ ਢਾਈ ਮੀਟਰ ਦਾ ਕਾਟਨ ਦਾ ਦੁਪੱਟਾ ਬਾਈ ਜੀ, ਬਹੁਤ ਹੀ ਸੋਹਣਾ। ਆ ਦੇਖੋ ਉੱਤੇ ਛਿੱਪੀ ਵਗੈਰਾ ਦਾ ਵਧੀਆ ਕੰਮ ਕੀਤਾ ਹੋਇਆ, ਦੇਖੋ ਆ ਕਿੰਨਾ ਸੋਹਣਾ ਲੱਗਦਾ।
ਬਹੁਤ ਹੀ ਵਧੀਆ ਮੀਨਾਕਾਰੀ ਕੀਤੀ ਹੋਈ ਹੈ, ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਬਾਈ ਜੀ। ਇਹਦਾ ਕੁੱਲ ਰੇਟ ਡੇਢ ਸੌ ਰੁਪਿਆ ਰੇਟ ਹੈ ਬਾਈ ਜੀ, ਇੱਕ ਦੁਪੱਟੇ ਦਾ ਰੇਟ ਹੈ। ਇੱਕ ਲੈ ਲਓ, ਚਾਰ ਲੈ ਲਓ, ਕਿੰਨੇ ਲੈ ਲਓ ਬਾਈ ਜੀ, ਰੇਟ ਡੇਢ ਸੌ ਰੁਪਿਆ ਰੇਟ ਹੈ ਇਹਦਾ ਬਾਈ ਜੀ। ਇੱਕ ਦੁਪੱਟਾ ਆ ਆ ਗਿਆ ਬਾਈ ਜੀ, ਦੇਖੋ ਪੂਰੀ ਵਧੀਆ ਕੰਪਨੀ ਦਾ ਦੁਪੱਟਾ ਹੈ। ਇਹਦਾ ਦੇਖ ਕੇ ਬਾਈ ਜੀ ਤੁਸੀਂ ਹੈਰਾਨ ਰਹਿ ਜਾਓਗੇ, ਐਡਾ ਖੁੱਲਾ ਡੁੱਲਾ ਦੁਪੱਟਾ ਤੇ ਐਡਾ ਸਸਤਾ ਰੇਟ ਇਹਦਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਪੂਰੀ ਗੌਰ ਨਾਲ ਦੇਖੋ ਦੁਪੱਟਾ, ਦੇਖੋ ਕਿੱਡਾ ਸੋਹਣਾ ਦੁਪੱਟਾ ਹੈ ਜੀ, ਐਡਾ ਲੰਬਾ ਚੌੜਾ ਦੁਪੱਟਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਵੀ ਇਹ ਭਾਅ 'ਚ ਮਿਲ ਜੇ ਤਾਂ ਆਪਣੀ ਫੁੱਲ ਗਾਰੰਟੀ ਹੈ ਜੀ। ਦੇਖੋ ਆਹ ਦੇਖੋ, ਸਵਾ ਦੋ ਮੀਟਰ ਦਾ ਦੁਪੱਟਾ ਹੈ ਜੀ, ਪੂਰਾ ਫੁੱਲ ਜਮਾ ਤੇ ਚੌੜਾ ਲੰਬਾ ਬਾਈ ਜੀ, ਬਹੁਤ ਹੀ ਸੋਹਣਾ ਦੁਪੱਟਾ ਦੇਖੋ ਦੇਖੋ। ਤੇ ਬਾਈ ਜੀ ਪਿਓਰ ਕਾਟਨ ਦਾ ਹੌਲਾ ਫੁੱਲ ਵਰਗਾ ਦੁਪੱਟਾ ਬਾਈ ਜੀ, ਪਿਓਰ ਕਾਟਨ, ਉਹ ਨਹੀਂ ਹੈਗਾ ਵੀ ਸਿੰਥੈਟਿਕ ਹੋਊ ਬਾਈ ਜੀ, ਸੈਂਚਰੀ, ਉਹ ਚੀਜ਼ ਨਹੀਂ ਹੈਗੀ, ਪਿਓਰ ਕਾਟਨ ਦਾ ਦੁਪੱਟਾ ਬਾਈ ਜੀ, ਹੌਲਾ ਫੁੱਲ ਵਰਗਾ। ਆਹ ਦੇਖੋ, ਇੱਕ ਤੁਹਾਨੂੰ ਵੈਰਾਈਟੀ ਹੋਰ ਦਿਖਾਉਣੇ ਆ ਜੀ ਬਾਈ ਜੀ। ਭਾਵੇਂ ਇੱਕ ਦੁਪੱਟਾ ਲੈ ਲਿਓ, ਭਾਵੇਂ ਦਸ ਲੈ ਲਓ, ਵੀਹ ਲੈ ਲਓ, ਸੌ ਲੈ ਲਓ ਬਾਈ ਜੀ, ਜਿੰਨਾ ਮਰਜ਼ੀ ਦੁਪੱਟਾ ਲੈ ਲਓ, ਆਪਣੇ ਕੋਲੇ ਹਾਜ਼ਰ ਆ। ਇਹ ਨਹੀਂ ਹੈ ਵੀ ਆਪਾਂ ਵੀਡੀਓ ਬਣਾਤੀ ਦਿਖਾਤਾ ਤੇ ਜਦੋਂ ਅਗਲਾ ਲੈਣ ਆਵੇ ਕਹੇ ਬਾਈ ਜੀ ਉਹ ਤਾਂ ਹੈ ਨਹੀਂ ਜਾਂ ਖਤਮ ਹੋ ਗਿਆ ਜਾਂ ਬਾਈ ਜੀ ਵਿਕ ਗਿਆ, ਉਹ ਤਾਂ ਕੰਮ ਹੀ ਨਹੀਂ ਬਾਈ ਜੀ ਆਪਣਾ। ਕੋਈ ਜਦੋਂ ਮਰਜ਼ੀ ਆ ਜਾਓ, ਜਿੰਨੇ ਮਰਜ਼ੀ ਲੈ ਜਾਓ ਬਾਈ ਜੀ, ਦਸ, ਪੰਜ, ਸੌ, ਜਿੰਨਾ ਤੁਹਾਡੀ ਸਲਾਹ ਓਨਾ ਲੈ ਜਾਓ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ ਦੁਪੱਟੇ ਦੀ ਬਾਈ ਜੀ। ਆਹ ਦੇਖੋ ਡਿਜ਼ਾਈਨ ਇਹਦੇ ਵਿੱਚ ਬਾਈ ਜੀ, ਸੌ ਡਿਜ਼ਾਈਨ ਹੈ ਘੱਟੋ ਘੱਟ, ਲੰਬਾ ਚੌੜਾ ਉਹੀ ਗੱਲ ਬਾਈ ਜਮਾਂ, ਡਿਜ਼ਾਈਨ ਅਲੱਗ-ਅਲੱਗ ਜਿੰਨੇ ਮਰਜ਼ੀ ਲੈ ਲਓ, ਫਿੱਕੇ ਗੂੜੇ ਬਾਈ ਜੀ, ਬਰੀਕ ਬੂਟੀ, ਮੋਟੀ ਬੂਟੀ ਬਾਈ ਜੀ, ਹਰ ਇੱਕ ਚੀਜ਼ ਮਿਲਦੀ ਹੈ। ਦੇਖੋ ਕੁਆਲਿਟੀ ਦਾ ਦੁਪੱਟਾ ਬਾਈ ਜੀ ਪੂਰਾ ਵਧੀਆ। ਆਹ ਦੇਖੋ ਬਾਈ ਜੀ ਡਿਜ਼ਾਈਨ ਹੀ ਬਾਈ ਜੀ ਦੇਖ ਦੇਖ ਰੂਹ ਖੁਸ਼ ਹੁੰਦੀ ਹੈ ਬਾਈ ਜੀ, ਡਿਜ਼ਾਈਨ ਦੇਖ ਦੇਖ ਚੈੱਕ ਕਰੋ। ਇਹ ਦੇਖੋ ਬਾਈ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਆਪਣੇ ਕੋਲੇ ਬਾਈ ਜੀ ਦੁਪੱਟਿਆਂ ਦਾ ਬਹੁਤ ਵੱਡੀ ਹੋਲਸੇਲ ਦਾ ਕੰਮ ਹੈ। ਦੁਪੱਟੇ ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਥੋੜੇ ਦਿਖਾਵਾਂਗੇ ਤੇ ਜਿੰਨੀ ਲੋੜ ਆ ਬਾਈ ਜੀ ਸਾਰੇ ਦੁਪੱਟੇ ਮਿਲਦੇ ਆ ਆਪਣੇ ਕੋਲੇ। ਚਾਲੀ ਰੁਪਈਆਂ ਤੋਂ ਸਟਾਰਟ ਹੋ ਕੇ ਬਾਈ ਜੀ ਆਪਣੇ ਕੋਲ ਤਿੰਨ ਚਾਰ ਸੌ ਰੁਪਏ ਤੱਕ ਦੁਪੱਟਾ ਚੱਲਦਾ ਬਾਈ ਜੀ। ਤੇ ਆਮ ਖਾਸ ਆਪਣੇ ਘਰੇ ਬਾਈ ਜੀ ਆਹ ਦੁਪੱਟੇ ਚੱਲਦੇ ਆ ਬਾਈ ਜੀ। ਜਮਾਂ ਆਪਾਂ ਇੱਕ ਨੰਬਰ ਕੁਆਲਿਟੀ ਦਾ ਕੰਮ ਕਰਦੇ ਆ ਤੇ ਇੱਕ ਨੰਬਰ ਕੁਆਲਿਟੀ ਦੀ ਰੱਖਦੇ ਆ ਦੁਪੱਟਾ। ਇਹ ਵੀ ਦਿਖਾਉਂਦੇ ਆ, ਇਹ ਵੀ ਦਿਖਾਉਂਦੇ। ਇਹ ਇੱਕ ਡਿਜ਼ਾਈਨ ਆਹ ਦੇਖੋ ਬਾਈ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਕੰਪਨੀ ਦਾ ਦੁਪੱਟਾ ਇਹ, ਦੇਸੀ ਨਹੀਂ ਹੈਗਾ। ਇਹ ਦੇਖੋ ਬਾਈ ਜੀ, ਰੰਗ ਫਿੱਟ ਗਿਆ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਰੰਗ ਦੀ। ਕੋਈ ਰੰਗ ਫਿੱਟ ਜੇ, ਕੋਈ ਝਿਰਖੀ ਆ ਜੇ, ਕੋਈ ਬੁਰਾ ਆ ਜੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਇਹ ਨਹੀਂ ਕੰਮ ਕੋਈ ਵੀ ਆਪਾਂ ਕੇਰਾਂ ਵੇਚਤਾ ਮਾਲ ਤੇ ਫਿਰ ਆਪਾਂ ਕੀ ਲੈਣਾ ਇਸ ਗੱਲ ਤੋਂ ਬਾਈ ਜੀ, ਗਾਹਕ ਦੀ ਲੋੜ ਹੁੰਦੀ ਹੈ। ਦੇਖੋ ਇੱਕ ਨੰਬਰ ਕੁਆਲਿਟੀ ਹੈ ਬਾਈ ਜੀ, ਹੌਲਾ ਫੁੱਲ ਵਰਗਾ ਕੱਪੜਾ ਬਾਈ ਜੀ, ਜ਼ਿੰਮੇਵਾਰੀ ਹੈ। ਆਹ ਦੇਖੋ ਦੁਪੱਟੇ ਦੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਆਹ ਦੇਖ ਲਓ ਡਿਜ਼ਾਈਨ, ਡਿਜ਼ਾਈਨ ਆਪਣੇ ਕੋਲੇ ਬਾਈ ਜੀ ਇਹਦਾ ਸੌ ਡਿਜ਼ਾਈਨ ਪਿਆ ਘੱਟੋ ਘੱਟ। ਭਾਵੇਂ ਦੋ ਹਜ਼ਾਰ ਦੁਪੱਟਾ ਲੈ ਲਓ ਬਾਈ ਜੀ, ਦੋ ਹਜ਼ਾਰ ਦੁਪੱਟਾ ਵੀ ਦੇਣ ਚ ਆਪਾਂ ਦਮ ਰੱਖਦੇ ਆ ਬਾਈ ਜੀ। ਇੱਕ ਨੰਬਰ ਚੀਜ਼ ਹੈ, ਕੁਆਲਿਟੀ ਇੱਕ ਨੰਬਰ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ ਬਾਈ ਜੀ। ਇਹਦਾ ਰੇਟ ਜਿਹੜਾ ਕੋਈ ਦਸ ਦੁਪੱਟੇ ਇਕੱਠੇ ਲੈ ਲੂਗਾ, ਕੁੱਲ ਪਚੱਤਰ ਰੁਪਏ ਰੇਟ ਹੈ ਬਾਈ ਜੀ। ਫੁੱਲ ਚੈਲੰਜ ਕਰਦੇ ਆ ਇਸ ਗੱਲ ਤੇ, ਜੇ ਕੋਈ ਇਹ ਰੇਟ ਤੇ ਬਾਈ ਜੀ ਦੇ ਜੇ। ਪਚੱਤਰ ਰੁਪਏ ਰੇਟ ਹੈ ਬਾਈ ਜੀ, ਇੱਕ ਦਾ ਨਹੀਂ ਹੈਗਾ, ਇਹ ਦਸ ਦੁਪੱਟਿਆਂ ਦਾ ਰੇਟ ਹੈ ਇਕੱਠਾ ਬਾਈ ਜੀ। ਅਗਲਾ ਸਾਨੂੰ ਗਾਹਕ ਆ ਕੇ ਕਹਿੰਦਾ ਵੀ ਤੁਸੀਂ ਵੀਡੀਓ ਦੇ ਵਿੱਚ ਬੋਲੇ ਹੋ ਬਾਈ ਜੀ ਪਚੱਤਰ ਰੁਪਏ, ਪਚੱਤਰ ਰੁਪਏ ਅਸੀਂ ਬੋਲਿਆ ਬਾਈ ਜੀ ਦਸ ਦੁਪੱਟਿਆਂ ਤੇ। ਜਿਹੜਾ ਕੋਈ ਦਸ ਦੁਪੱਟੇ ਇਕੱਠੇ ਲੈ ਲੂ ਦੁਕਾਨਦਾਰ, ਉਹਨੂੰ ਪਚੱਤਰ ਰੁਪਏ ਲੱਗੂ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਦੁਪੱਟੇ ਦੀ, ਜੇ ਪਚੱਤਰ ਰੁਪਏ ਰੇਟ ਮਿਲ ਜੇ ਬਾਈ ਜੀ। ਡਿਜ਼ਾਈਨ ਬਹੁਤ ਸੋਹਣੇ ਡਿਜ਼ਾਈਨ ਹੈ ਇਹਦੇ ਵਿੱਚ, ਜਿੰਨਾ ਮਰਜ਼ੀ ਮਾਲ ਲੈ ਲਿਓ, ਡਿਜ਼ਾਈਨ ਬਹੁਤ ਸੋਹਣੇ ਹੈ। ਜਿਹੜਾ ਬਾਈ ਜੀ ਕੋਰੀਅਰ ਕਰ ਦੇਣਾ, ਜਿਹੜਾ ਕੋਰੀਅਰ ਬਾਈ ਜੀ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਅਸੀਂ, ਜਿਹਨੇ ਕੋਰੀਅਰ ਕਰਾਉਣਾ ਬਾਈ ਜੀ ਕਮ ਸੇ ਕਮ ਦੋ ਹਜ਼ਾਰ ਦਾ ਪਾਰਸਲ ਬਣੇ ਉਹਦਾ। ਬਾਹਲੇ ਸਾਡੇ ਕੋਲ ਫੋਨ ਆਉਂਦੇ ਬਾਈ ਜੀ, ਦੋ ਦੁਪੱਟੇ ਕਰ ਦਿਓ, ਇੱਕ ਸ਼ੂਟ ਕਰ ਦਿਓ। ਬਾਈ ਜੀ ਦੇਖੋ, ਇਹ ਬੇਨਤੀ ਕਰਦੇ ਹਾਂ ਅਸੀਂ ਵੀ ਇੰਨਾ ਨਹੀਂ ਅਸੀਂ ਕਰ ਸਕਦੇ, ਘੱਟੋ ਘੱਟ ਦੋ ਹਜ਼ਾਰ ਦਾ ਪਾਰਸਲ ਲੈ ਲਓ ਭਾਈ, ਲੈ ਕੁਛ ਮਰਜ਼ੀ ਲਓ, ਸ਼ੂਟ ਲੈ ਲਓ, ਦੁਪੱਟਾ ਲੈ ਲਓ, ਖੇਸ ਦਰੀ ਕੁਛ ਲੈ ਲਓ, ਦੋ ਹਜ਼ਾਰ ਦਾ ਪਾਰਸਲ ਬਣਾਇਆ ਕਰੋ ਬਾਈ ਜੀ, ਫਿਰ ਸਾਨੂੰ ਫੋਨ ਲਾ ਦਿਓ ਜਦੋਂ ਮਰਜ਼ੀ, ਅਸੀਂ ਸੁਣ ਦੇਵਾਂਗੇ। ਕੁੱਲ ਪਚੱਤਰ ਰੁਪਏ ਰੇਟ ਆ ਬਾਈ ਜੀ, ਯਾਦ ਰੱਖੋ, ਜ਼ਿੰਮੇਵਾਰੀ ਹੈ ਰੇਟ ਦੀ, ਕੁਆਲਿਟੀ ਰੇਟ ਦੀ ਜ਼ਿੰਮੇਵਾਰੀ ਹੈ। ਚਲਦੀ ਚਲਦੀ ਵੀਡੀਓ ਬਾਈ ਜੀ ਸ਼ੇਅਰ ਕਰ ਦਿਓ, ਬੇਨਤੀ ਹੱਥ ਬੰਨ੍ਹ ਕੇ। ਆਹ ਗਾਹਾਂ ਬਾਈ ਜੀ ਆਰ ਕੰਡੀ ਦਾ ਦੁਪੱਟਾ ਬਾਈ ਜੀ, ਚੈੱਕ ਕਰੋ, ਦੇਖੋ ਆਰ ਕੰਡੀ ਦਾ ਦੁਪੱਟਾ ਬਾਈ ਜੀ, ਚੈੱਕ ਕਰ ਲਓ। ਇਹਦੇ ਵਿੱਚ ਬਾਈ ਜੀ ਬਹੁਤ ਵੈਰਾਈਟੀ ਆਉਂਦੀ ਹੈ, ਇਹਦੇ ਵਿੱਚ ਮਾੜੀ ਚੰਗੀ ਸਾਰੀ ਵੈਰਾਈਟੀ ਆਉਂਦੀ ਹੈ, ਪਰ ਆਪਣੇ ਕੋਲੇ ਬਾਈ ਜੀ ਸਵਾ ਦੋ ਮੀਟਰ ਦੀ ਕੱਟ ਹੈ, ਰੰਗ ਪੱਕੇ ਆ ਬਾਈ ਜੀ, ਇਹਦੇ ਫੁੱਲ ਜ਼ਿੰਮੇਵਾਰੀ ਹੈ, ਰੰਗ ਨਹੀਂ ਫੇਟ ਹੁੰਦਾ। ਜਦੋਂ ਤੁਸੀਂ ਇਹਨੂੰ ਧੋ ਲਿਆ ਬਾਈ ਜੀ, ਫੁੱਲ ਵਰਗਾ ਹੌਲਾ ਬਣ ਜੂਗਾ। ਕਾਟਨ ਦਾ ਦੁਪੱਟਾ ਪਿਓਰ, ਸਵਾ ਦੋ ਮੀਟਰ ਦੁਪੱਟਾ ਬਾਈ ਜੀ। ਜਿਹੜੇ ਇਹਦੇ ਰੰਗ ਹੈ, ਰੰਗ ਆਪਣੇ ਕੋਲੋਂ ਇੰਨੇ ਆ ਬਾਈ ਜੀ ਗਿਣੇ ਨਹੀਂ ਜਾਂਦੇ, ਗਿਣਤੀ ਨਹੀਂ ਕੋਈ ਹੈਗੀ ਰੰਗਾਂ ਦੀ ਵੀ ਜਿੰਨੇ ਰੰਗ ਇਹਦੇ 'ਚ ਆਪਾਂ ਤੁਹਾਨੂੰ ਦੇ ਸਕਦੇ ਹਾਂ। ਬਹੁਤ ਰੰਗ ਹੈ ਬਾਈ ਜੀ ਤੇ ਕੁਆਲਿਟੀ ਇੱਕ ਨੰਬਰ ਤੇ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ ਤੇ ਕੁਆਲਿਟੀ ਦੀ। ਆਹ ਦੇਖੋ ਬਾਈ ਜੀ, ਆਪਾਂ ਰੰਗ ਇਹਦੇ ਇੰਨੇ ਦੇ ਸਕਦੇ ਹਾਂ ਵੀ ਜਿਹਦਾ ਹਿਸਾਬ ਹੀ ਕੋਈ ਨਹੀਂ ਬਾਈ ਜੀ। ਦੇਖੋ ਹੌਲੇ ਫੁੱਲ ਵਰਗੇ ਦੁਪੱਟੇ ਆ ਬਾਈ ਜੀ, ਦੇਖੋ ਚੈੱਕ ਕਰੋ, ਦੇਖ ਬਾਈ ਜੀ ਦੁਪੱਟੇ, ਆਰ ਕੰਡੀ ਦਾ ਦੁਪੱਟਾ ਬਾਈ ਜੀ, ਸਵਾ ਦੋ ਮੀਟਰ ਦਾ ਦੁਪੱਟਾ ਬਾਈ ਜੀ, ਗੱਪ ਨਹੀਂ ਮਾਰਦੇ ਵਿੱਚ ਬਾਈ ਜੀ, ਝੂਠ ਮਾਰ ਦਿੰਦੇ ਆ। ਇਹ ਢਾਈ ਮੀਟਰ ਹੈ ਜੀ, ਇਹ ਤਿੰਨ ਮੀਟਰ ਹੈ ਬਾਈ ਜੀ, ਝੂਠ ਨਹੀਂ ਮਾਰਦੇ। ਜਿਹੜਾ ਇਹ ਦੁਪੱਟਾ ਆਉਂਦਾ ਬਾਈ ਜੀ ਦੋ ਸਵਾ ਦੋ ਮੀਟਰ 'ਚ ਹੀ ਆਉਂਦਾ, ਪਰ ਇਹ ਸਵਾ ਦੋ ਮੀਟਰ ਬਾਈ ਜੀ ਆਪਾਂ ਗਜ ਨਾਲ ਮਿਣ ਕੇ ਦੇਵਾਂਗੇ, ਸਵਾ ਦੋ ਮੀਟਰ ਹੈ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਜਿੰਨਾ ਮਰਜ਼ੀ ਮਾਲ ਲੈ ਲਿਓ, ਸੌ ਦੋ ਸੌ ਦੁਪੱਟਾ ਜਿੰਨਾ ਲਓਗੇ ਹਾਜ਼ਰ ਮਿਲ ਜੂ ਬਾਈ ਜੀ। ਅਗਰ ਜੇ ਕੋਈ ਵੱਡੀ ਕੁਆਂਟੀਟੀ 'ਚ ਮਾਲ ਚੱਕੂਗਾ ਬਾਈ ਜੀ, ਉਹਨੂੰ ਹੋਰ ਲੈਸ ਹੋ ਜੂ। ਜਿਹੜਾ ਰੇਟ ਅਸੀਂ ਵੀਡੀਓ ਦੇ ਵਿੱਚ ਬੋਲ ਰਹੇ ਹਾਂ ਬਾਈ ਜੀ, ਇਹ ਦਸ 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 ਪੀਸਾਂ ਦੇ ਰੇਟ ਹੈ। ਅਗਰ ਜੇ ਕੋਈ ਵੱਡੀ ਕੁਆਂਟੀਟੀ 'ਚ ਮਾਲ ਚੱਕਣਾ ਚਾਹੁੰਦਾ ਬਾਈ ਜੀ, ਉਹ ਸਾਡੇ ਨਾਲ ਫੋਨ ਤੇ ਗੱਲ ਕਰ ਲੇ, ਉਹਨੂੰ ਬਾਈ ਜੀ ਇਹੋ ਜਿਹਾ ਰੇਟ ਮਿੱਠਾ ਦੇਵਾਂਗੇ, ਕੋਈ ਸੋਚ ਵੀ ਨਹੀਂ ਸਕਦਾ। ਇਸ ਗੱਲ ਦੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਇਹਦਾ ਬਾਈ ਜੀ ਰੇਟ ਜਿਹੜਾ ਦਸ ਦੁਪੱਟੇ ਇਕੱਠੇ ਲੈ ਲੂ, ਅੱਸੀ ਰੁਪਈਆਂ ਦਾ ਰੇਟ ਹੈ ਕੁੱਲ।
ਬਾਈ ਜੀ ਦੁਕਾਨਦਾਰ ਜਿਹੜਾ ਕੋਈ ਦਸ ਦੁਪੱਟੇ ਇਹਦੇ ਇਕੱਠੇ ਲਊਗਾ, ਉਹਦਾ ਅੱਸੀ ਰੁਪਏ ਦਾ ਰੇਟ ਹੈ। ਚੈਲੰਜ ਹੈ ਬਾਈ ਜੀ, ਆਰ ਕੰਡੀ ਦਾ ਦੁਪੱਟਾ ਹੈ ਸਮਰਾਟ ਦਾ, ਇੱਕ ਨੰਬਰ ਕੁਆਲਿਟੀ ਦਾ, ਕੋਈ ਇਹਦਾ ਰੰਗ ਫੇਟ ਨਹੀਂ ਹੁੰਦਾ ਬਾਈ ਜੀ, ਪੋਲਾ ਰੂੰ ਵਰਗਾ ਕੱਪੜਾ ਪਿਆ। ਕੁੱਲ ਅੱਸੀ ਰੁਪਏ ਰੇਟ ਹੈ, ਦਸ ਦੁਪੱਟਿਆਂ ਦਾ ਰੇਟ ਹੈ ਬਾਈ ਜੀ। ਦਸ ਦੁਪੱਟੇ ਇਕੱਠੇ ਲੈਣੇ ਪੈਣਗੇ ਤਾਂ ਅੱਸੀ ਰੁਪਏ ਦਾ ਰੇਟ ਹੈ ਜੀ, ਕੱਲੇ ਕੱਲੇ ਦਾ ਰੇਟ ਨਹੀਂ ਬਾਈ ਜੀ ਹੈਗਾ ਇਹਦਾ। ਕੁਆਲਿਟੀ ਬਹੁਤ ਚੰਗੀ ਹੈ, ਕੁਆਲਿਟੀਆਂ ਤੁਹਾਨੂੰ ਫਿਰ ਫਿਰ ਹੋਰ ਦਿਖਾ ਦੇਣਾ ਬਾਈ ਜੀ। ਕੱਲੀ ਕੱਲੀ ਚੀਜ਼ ਹੁਣ ਆਪਾਂ ਕੀ ਦਿਖਾਈਏ, ਵੀਡੀਓ ਫਿਰ ਟਾਈਮ ਬੜਾ ਬਣ ਜਾਂਦਾ ਬਾਈ ਜੀ। ਜੇ ਅਗਲਾ ਆ ਕੇ ਕੋਈ ਇੱਥੇ ਦੇਖ ਕੇ ਜਾਵੇ ਬਾਈ ਜੀ ਕੁਆਲਿਟੀ ਦਾ ਫੇਰ ਪਤਾ ਲੱਗਦਾ। ਇਹ ਦੇਖੋ ਵੀਰੇ ਕੁਆਲਿਟੀ ਦੇਖੋ, ਡਿਜ਼ਾਈਨ ਬਾਈ ਜੀ ਚੁੱਕ ਚੁੱਕ ਕੇ ਲੈ ਕੇ ਆਉਣੇ ਆ, ਇੱਕ ਨੰਬਰ ਕੁਆਲਿਟੀ ਦਾ ਮਾਲ ਰੱਖਦੇ ਆ ਬਾਈ ਜੀ। ਦੇਖੋ ਕੁਆਲਿਟੀ ਦੇਖੋ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਆਹ ਦੇਖੋ ਦੋਨੇ ਪਾਸੇ ਇੱਕ ਰੰਗ ਆ ਬਾਈ ਜੀ, ਨਾ ਇਹਦਾ ਰੰਗ ਫੇਟ ਹੋਵੇ, ਨਾ ਇਹ ਬਾਈ ਜੀ ਪੋਲਾ ਰੂੰ ਵਰਗਾ ਕੱਪੜਾ ਹੁੰਦਾ ਧੋਣ ਸਾਰ। ਬਹੁਤ ਜ਼ਿਆਦਾ ਕੁਆਲਿਟੀ ਹੈ ਬਾਈ ਜੀ। ਇੱਥੇ ਆਪਾਂ ਘੱਟ ਰੱਖਦੇ ਹਾਂ, ਗਡਾਊਨ 'ਚ ਮਾਲ ਪਿਆ, ਜਿੰਨਾ ਮਰਜ਼ੀ ਮਾਲ ਚੱਕ ਲਿਓ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਇੱਕ ਆਪਾਂ ਤੁਹਾਨੂੰ ਆਹ ਦਿਖਾਉਣੇ ਆ ਕੂਲ ਕੂਲ ਹੈ ਇਹ। ਇਹ ਵੀ ਬਾਈ ਜੀ ਦੋ ਪ੍ਰਕਾਰ ਦੀ ਆਉਂਦੀ ਹੈ ਜਿਹੜੀ ਕੂਲ ਕੂਲ ਹੈ, ਤੁਹਾਨੂੰ ਸਮਝਾ ਦਈਏ ਬਾਈ ਜੀ, ਦੋ ਪ੍ਰਕਾਰ ਦੀ ਆਉਂਦੀ ਹੈ। ਇੱਕ ਤਾਂ ਮਾਲ ਬਾਈ ਜੀ ਜ਼ਿਆਦਾ ਹਲਕਾ ਹੁੰਦਾ, ਉਹਦਾ ਰੰਗ ਫੇਟ ਹੋ ਜਾਂਦਾ, ਉਹ ਸਿੰਥੈਟਿਕ ਹੁੰਦਾ ਹੈ, ਖਾਂਦਾ ਪਿੰਡੇ ਨੂੰ। ਜਿਹੜਾ ਬਾਈ ਜੀ ਤੁਹਾਨੂੰ ਮਾਲ ਆਹ ਦਿਖਾ ਰਹੇ ਹਾਂ ਬਾਈ ਜੀ, ਪੂਰਾ ਵਧੀਆ ਕਾਟਨ ਨੂੰ ਮਾਤ ਪਾਉਂਦਾ ਬਾਈ ਜੀ, ਕਾਟਨ ਨੂੰ ਜਿਹੜੀ ਏਕੇ ਟੈਕਸ ਦੀ ਕਾਟਨ ਹੈ ਨਾ ਬਾਈ ਜੀ, ਉਹਨੂੰ ਵੀ ਇਹ ਚੀਜ਼ ਮਾਤ ਪਾਉਂਦੀ ਹੈ। ਹੈ ਤਾਂ ਕੂਲ ਕੂਲ ਹੀ ਹੈ, ਪਰ ਕੁਆਲਿਟੀ ਬਾਹਲੀ ਵਧੀਆ ਬਾਈ ਜੀ ਇਹਦੀ। ਦੇਖੋ ਬਾਈ ਜੀ ਕੁਆਲਿਟੀ ਚੈੱਕ ਕਰੋ ਬਾਈ ਜੀ, ਮਲਿਆਈ ਵਰਗਾ ਦਾ ਪੋਲਾ ਕੱਪੜਾ ਪਿਆ ਬਾਈ ਜੀ ਇਹਦਾ। ਇਹ ਅਸੀਂ ਪਹਿਲਾਂ ਬਾਈ ਜੀ ਬਹੁਤ ਵੇਚਿਆ, ਜਿੰਨਾ ਤੁਸੀਂ ਕਹਿੰਦੇ ਓਨਾ ਵੇਚਿਆ ਇਹ, ਤਾਂ ਜ਼ਿੰਮੇਵਾਰੀ ਲੈਂਦੇ ਆ ਇਹਦੀ ਵੀ, ਕਿਉਂ ਜ਼ਿੰਮੇਵਾਰੀ ਬਹੁਤ ਵਧੀਆ ਜੀ ਕੁਆਲਿਟੀ। ਆਹ ਦੇਖੋ ਬਾਈ ਜੀ ਕੱਪੜਾ ਜਮਾ ਪੋਲਾ ਰੂੰ ਵਰਗਾ, ਕੋਈ ਸਿੰਥੈਟਿਕ ਨਹੀਂ ਬਾਈ ਜੀ, ਪਿਓਰ ਵਧੀਆ ਕਾਟਨ ਦਾ ਕੱਪੜਾ ਹੈ, ਇੱਕ ਨੰਬਰ ਹੰਢਣਸਾਰ ਕੱਪੜਾ ਬਾਈ ਜੀ, ਹੰਡੂ ਆ ਇਹ। ਇਹਦੀ ਆਪਾਂ ਫੁੱਲ ਜ਼ਿੰਮੇਵਾਰੀ ਲੈਂਦੇ ਆ ਬਾਈ ਜੀ ਕੱਪੜੇ ਦੀ। ਤੇ ਰੇਟ ਬਾਈ ਜੀ ਇੰਨਾ ਮਿੱਠਾ ਰੇਟ ਹੈ ਇਹਦਾ ਬਾਈ ਜੀ, ਸੋਚ ਵੀ ਨਹੀਂ ਸਕਦੇ ਤੁਸੀਂ, ਬਹੁਤ ਹੀ ਵਧੀਆ ਕੁਆਲਿਟੀ ਹੈ। ਉਹ ਤੁਹਾਨੂੰ ਬਾਈ ਜੀ ਇੱਕ ਪਹਿਲਾਂ ਦੱਸਿਆ ਵੀ ਜਿਹੜੀ ਕੂਲ ਕੂਲ ਹੈ ਬਾਈ ਜੀ ਦੋ ਪ੍ਰਕਾਰ ਦੀ ਆਉਂਦੀ ਹੈ। ਇੱਕ ਤਾਂ ਬਾਈ ਜੀ ਨਜਾਇਜ਼ ਹੀ ਹਲਕਾ ਮਾਲ ਹੁੰਦਾ ਉਹ ਉਹ ਨਹੀਂ ਮਾਲ ਹੈਗਾ, ਇਹ ਮਾਲ ਬਹੁਤ ਸੋਹਣਾ ਮਾਲ ਹੈ ਇਹ। ਇੱਕ ਵਾਰੀ ਜ਼ਰੂਰ ਇਹ ਲੈ ਕੇ ਜਾਓ, ਤੁਹਾਨੂੰ ਫੇਰ ਪਤਾ ਲੱਗੂ ਵੀ ਕੁਆਲਿਟੀ ਕਿੰਨੀ ਚੰਗੀ ਹੈ ਕੁਆਲਿਟੀ ਜੀ। ਤੇ ਅਗਰ ਜਿਹਨੇ ਵਰਤਿਆ ਹੋਇਆ ਉਹਨੂੰ ਤਾਂ ਫਿਰ ਬਾਈ ਪਤਾ ਹੀ ਹੈ ਇਸ ਗੱਲ ਤੇ ਵੀ ਕੀ ਚੀਜ਼ ਹੈ। ਦੇਖੋ ਬਾਈ ਜੀ ਇਹਦਾ ਰੰਗ ਘੱਟ ਹੀ ਫੇਟ ਹੁੰਦਾ, ਫੇਟ ਨਹੀਂ ਰੰਗ ਹੁੰਦਾ ਇਹਦਾ। ਦੇਖੋ ਬਾਈ ਜੀ ਇਹਦੇ 'ਚ ਚਾਰ ਡਿਜ਼ਾਈਨ ਮਿਲਣਗੇ ਬਾਈ ਤੁਹਾਨੂੰ ਤੇ ਚਾਰ ਹੀ ਬਾਈ ਜੀ ਰੰਗ ਮਿਲਣਗੇ ਤੁਹਾਨੂੰ। ਦੇਖੋ ਬਾਈ ਜੀ ਕਿੱਡਾ ਸੋਹਣਾ ਰੰਗ ਹੈ ਤੇ ਕਿੱਡਾ ਸੋਹਣਾ ਕੱਪੜਾ ਬਾਈ ਜੀ, ਪਿਓਰ ਵਧੀਆ ਇੱਕ ਨੰਬਰ ਕਾਟਨ ਦਾ ਕੱਪੜਾ, ਕੋਈ ਇਹ ਲੜਦਾ ਨਹੀਂ। ਤੇ ਬਾਈ ਜੀ ਮੁਲਾਇਮ ਕੱਪੜਾ ਜਮਾ ਪੂਰਾ ਵਧੀਆ। ਆਹ ਦੇਖੋ ਜੀ ਮੋਹਰ ਹੈ ਇਹਦੇ ਤੇ, ਸਾਈਡ ਤੇ ਵੀ ਮੋਹਰ ਹੁੰਦੀ ਹੈ, ਕੋਈ ਦੇਸੀ ਨਹੀਂ ਹੈਗਾ ਵੀਰ ਜੀ ਇਹ। ਆਹ ਦੇਖੋ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਆਹ ਦੇਖ ਲਓ ਇਹਦੇ ਰੰਗ, ਆਹ ਦੇਖੋ, ਰੰਗ ਵੀ ਬਹੁਤ ਸੋਹਣੇ ਆ ਬਾਈ ਜੀ, ਡਿਜ਼ਾਈਨ ਵੀ ਬਹੁਤ ਸੋਹਣਾ ਇਹਦਾ। ਜਿਹੜਾ ਬਾਈ ਜੀ ਇਹਦਾ ਰੇਟ ਹੈ, ਕੂਲ ਕੂਲ ਦਾ ਰੇਟ ਹੈ ਇਹਦਾ ਇੱਕ ਸੌ ਪਚਾਨਵੇਂ ਰੁਪਏ ਰੇਟ ਹੈ ਬਾਈ ਜੀ ਸੂਟ ਦਾ। ਫੁੱਲ ਚੈਲੰਜ ਹੈ ਇਸ ਗੱਲ ਤੇ ਬਾਈ ਜੀ, ਜਿਹੜਾ ਇਹ ਰੇਟ ਤੁਹਾਨੂੰ ਮੈਂ ਦੇਈ ਜਾਂਦਾ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਪਰ ਮੈਂ ਵਾਰ-ਵਾਰ ਕਹਿਣਾ ਬਾਈ ਜੀ, ਉਹ ਇਹ ਦੇਸੀ ਕੱਪੜਾ ਨਹੀਂ ਹੈਗਾ ਕੂਲ ਕੂਲ, ਇਹ ਕੁਆਲਿਟੀ ਹੈ, ਇੱਕ ਨੰਬਰ ਦੀ ਕੁਆਲਿਟੀ ਹੈ। ਇਹਦਾ ਨਾ ਰੰਗ ਫੇਟ ਹੋਵੇ, ਨਾ ਇਹ ਖਰਾਬ ਹੋਵੇ, ਇਹਨੂੰ ਕੁਝ ਨਹੀਂ ਹੁੰਦਾ ਬਾਈ ਜੀ। ਬਹੁਤ ਵਧੀਆ ਹੰਢਣਸਾਰ ਕੱਪੜਾ ਹੈ। ਇੱਕ ਸੌ ਪਚਾਨਵੇਂ ਰੁਪਏ ਰੇਟ ਹੈ ਬਾਈ ਜੀ। ਜਿਹੜਾ ਅਗਰ ਦਸ ਸੂਟ ਇਕੱਠੇ ਲਊਗਾ, ਉਹਨੂੰ ਇੱਕ ਸੌ ਪਚਾਨਵੇਂ ਰੁਪਏ ਲਾਵਾਂਗੇ ਬਾਈ ਜੀ। ਦੁਕਾਨਦਾਰੀ ਵਾਸਤੇ ਖਾਸ ਤੋਹਫਾ ਹੈ। ਜਿਹੜਾ ਦੁਕਾਨਦਾਰ ਹੋਊ ਬਾਈ ਜੀ, ਉਹਦਾ ਸਾਨੂੰ ਵੀ ਪਤਾ ਲੱਗਿਆ ਦੁਕਾਨਦਾਰ ਦਾ ਬਾਈ ਜੀ ਖਾਸ ਰਿਆਇਤਾਂ ਇਹਦੀਆਂ। ਕੱਲੇ ਕੱਲੇ ਦਾ ਰੇਟ ਨਹੀਂ ਬਾਈ ਜੀ, ਇਹਦਾ ਰੇਟ ਇਕੱਠੇ ਦਾ ਰੇਟ ਹੈ, ਇੱਕ ਸੌ ਪਚਾਨਵੇਂ ਰੁਪਏ ਦਾ ਰੇਟ ਹੈ ਕੁੱਲ ਸੂਟ ਦਾ ਬਾਈ ਜੀ। ਪੰਜ ਮੀਟਰ ਮਿਣ ਕੇ ਦੇਵਾਂਗੇ ਜੀ, ਕੋਈ ਚਾਰ ਸੱਤਰ ਦੀ ਕੱਟ ਨਹੀਂ, ਕੋਈ ਪਚੱਤਰ ਦੀ ਕੱਟ ਨਹੀਂ ਬਾਈ ਜੀ। ਗਜ ਨਾਲ ਮਿਣ ਕੇ ਦੇਵਾਂਗੇ, ਪੰਜ ਮੀਟਰ ਪੂਰਾ ਕੱਪੜਾ, ਪੂਰੀ ਵਧੀਆ ਐਲ ਹੈ ਤੇ ਪੂਰਾ ਮਿਣ ਕੇ ਦੇਵਾਂਗੇ। ਇੱਕ ਸੌ ਪਚਾਨਵੇਂ ਰੁਪਏ ਰੇਟ ਹੈ। ਫਿਰ ਬਾਈ ਜੀ ਆਪਾਂ ਤੁਹਾਨੂੰ ਸਾਰਾ ਦੱਸ ਦਈਏ, ਆਡੀ ਹੈ, ਪੈਰਿਸ ਬੂਟੀ ਹੈ ਬਾਈ ਜੀ ਤੇ ਅਲਪਾਈਨ ਹੈ ਬਾਈ ਜੀ। ਇਹ ਆਪਣੇ ਕੋਲੇ ਬਹੁਤ ਹੀ ਵੱਡੀ ਕੁਆਂਟੀਟੀ 'ਚ ਮਾਲ ਹੈ। ਦੁਕਾਨਦਾਰੀਆਂ ਵਾਸਤੇ ਆਪਾਂ ਦਿੰਨੇ ਹਾਂ ਖਾਸ ਰਿਆਇਤਾਂ ਬਾਈ ਜੀ, ਜਿਵੇਂ ਬੈਲ ਹੋ ਗਈ, ਹੋਰ ਬਾਈ ਜੀ ਕੁੜਤੇ ਪਜਾਮੇ ਹੋ ਗਏ। ਇੱਕ ਬਾਈ ਜੀ ਤੁਹਾਨੂੰ ਆਪਾਂ ਕੁੜਤੇ ਪਜਾਮੇ ਬਾਰੇ ਜਾਣਕਾਰੀ ਦਿਖਾ ਦਈਏ, ਦੇ ਦਈਏ ਬਾਈ ਜੀ। ਅਗਲੀ ਵੀਡੀਓ ਤੁਹਾਨੂੰ ਦੇਵਾਂਗੇ ਕੁੜਤਿਆਂ ਦੀ ਜਾਣਕਾਰੀ, ਬਹੁਤ ਹੀ ਵਧੀਆ ਕੁਆਲਿਟੀ ਦੇ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹਦੇ ਵਿੱਚ ਆਪਣੇ ਕੋਲ ਘੱਟੋ ਘੱਟ ਦਸ ਪ੍ਰਕਾਰ ਦਾ ਮਾਲ ਆਪਣੇ ਕੋਲ ਆਇਆ ਪਿਆ। ਸਮਾਂ ਨਹੀਂ ਆਗਿਆ ਦਿੰਦਾ ਬਾਈ ਜੀ, ਨਹੀਂ ਆਪਾਂ ਤੁਹਾਨੂੰ ਹੁਣੀ ਦਿਖਾ ਦਿੰਦੇ, ਅਗਲੀ ਵੀਡੀਓ ਦਿਖਾਵਾਂਗੇ ਤੁਹਾਨੂੰ ਬਾਈ ਜੀ। ਬਹੁਤ ਹੀ ਮਿੱਠੇ ਰੇਟ ਤੇ ਇੱਕ ਨੰਬਰ ਕੁਆਲਿਟੀ ਦੇ ਕੁੜਤੇ ਪਜਾਮੇ ਦੇਵਾਂਗੇ, ਤਾਂ ਕਿ ਬਾਈ ਜੀ ਤੁਹਾਨੂੰ ਪਤਾ ਹੈ ਗਰਮੀ ਦਾ ਸੀਜ਼ਨ ਸਟਾਰਟ ਹੋ ਗਿਆ, ਕਣਕਾਂ ਨੂੰ ਵਾਢੀ ਪੈ ਗਈ ਬਾਈ ਜੀ, ਕਿਉਂ ਕੁੜਤਾ ਪਜਾਮਾ ਹਰ ਇੱਕ ਨੂੰ ਲੋੜ ਹੈ। ਤੇ ਅਗਲੀ ਵੀਡੀਓ ਕੱਲ ਨੂੰ ਪਰਸੋਂ ਨੂੰ ਬਾਈ ਪਾਵਾਂਗੇ ਸਪੈਸ਼ਲ ਕੁੜਤੇ ਪਜਾਮਿਆਂ ਦੀ, ਤੇ ਜਿਹਦੇ ਵਿੱਚ ਬਾਈ ਜੀ ਤੁਹਾਡਾ ਬਹੁਤ ਵੱਡਾ ਫਾਇਦਾ ਕਰਾਂਗੇ। ਬਸ ਸ਼ੇਅਰ ਸਬਸਕ੍ਰਾਈਬ ਬਾਈ ਜਰੂਰ ਕਰਿਆ ਕਰੋ, ਬੇਨਤੀ ਹੈ ਸਾਡੀ, ਕਿਉਂਕਿ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਪਤਾ ਲੱਗ ਜਾਂਦਾ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਆਪਾਂ ਕੰਮ ਕਰਦੇ ਆਂ। ਇੱਕ ਨੰਬਰ ਦੀ ਗਲਤੀ ਹੋ ਗਈ ਤਾਂ ਬਾਈ ਜੀ ਮਾਫੀ ਚਾਹੁੰਦੇ ਆਂ। ਕਮੈਂਟ ਕਰਕੇ ਜਰੂਰ ਆਪਣਾ ਸੁਝਾਅ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।